ਮੈਂ
ਤੁਸੀਂ ਆਪਣਾ ਨਾਮ ਉਹਦੇ
ਕੁਲਵੰਤ ਸਿੰਘ
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ,
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ,
ਖਾਂਦੀ ਹਾਂ।
ਖਾਂਦੀ ਹਾਂ।
ਮੈਂ ਕਾਨੂੰਨ ਦੁਆਰਾ
ਮੈਂ ਕਾਨੂੰਨ ਦੁਆਰਾ
ਸਥਾਪਿਤ ਭਾਰਤ ਦੇ ਸੰਵਿਧਾਨ
ਸਰਕਾਰ ਆਪਦੇ ਸੰਵਿਧਾਨ
ਪ੍ਰਤੀ ਸੱਚੀ ਸਰਧਾ
ਪ੍ਰਤੀ ਸਭ ਦੀ ਸੰਤਾ
ਅਤੇ ਨਿਸ਼ਠਾ ਰੱਖਾਂਗਾ।
ਅਤੇ ਨਿਸ਼ਠਾ ਰੱਖਾਂਗਾ।
ਭਾਰਤ
ਭਾਰਤ
ਦੀ ਪ੍ਰਭੂਸੱਤਾ ਅਖੰਡਤਾ ਨੂੰ ਕਾਇਮ ਰੱਖਾਂਗਾ।
ਪ੍ਰਵਿਧ ਸਰਕਾਰ ਅਖੰਡਤਾ ਨੂੰ ਕਾਇਮ ਰੱਖਾਂਗਾ।
ਮੈਂ ਪੰਚ
ਮੈਂ ਪੰਚ
ਵਜੋਂ ਆਪਣੇ ਫਰਜ਼ਾਂ ਨੂੰ
ਵਜੋਂ ਆਪਣੇ ਫਰਜ਼ਾਂ ਨੂੰ
ਨਿਸ਼ਠਾਪੂਰਵਕ
ਨਿਸ਼ਠਾਪੂਰਵਕ
ਇਮਾਨਦਾਰੀ ਨਾਲ
ਇਮਾਨਦਾਰੀ ਨਾਲ ਨਿਭਾਵਾਂਗਾ
ਨਿਭਾਵਾਂਗਾ ਅਤੇ ਮੈਂ ਹਰ
ਅਤੇ ਮੈਂ ਹਰ
ਤਰ੍ਹਾਂ ਦੇ ਲੋਕਾਂ ਨਾਲ
ਤਰ੍ਹਾਂ ਦੇ ਲੋਕਾਂ ਨਾਲ
ਬਿਨਾਂ ਕਿਸੇ ਡਰ,
ਬਿਨਾਂ ਕਿਸੇ ਡਰ, ਪੱਖਪਾਤ,
ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ
ਸਨੇਹ ਜਾਂ ਮਾੜੀ ਭਾਵਨਾ ਦੇ
ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ
ਭਾਰਤ ਦੇ ਸੰਵਿਧਾਨ ਤੇ ਕਾਨੂੰਨ ਮੁਤਾਬਕ ਅਨਿਆਂ ਕਰਾਂਗਾ।
ਨਿਆਂ ਕਰਾਂਗਾ। ਨਿਆਂ ਕਰਾਂਗਾ।
ਅਨਿਆਂ ਕਰਾਂਗਾ।
ਨਿਆਂ ਕਰੋ ਯਾਰ, ਨਿਆਂ ਕਿਉਂ? ਨਿਆਂ ਕਰਾਂਗਾ।
ਅਨਿਆਂ ਕਰਾਂਗਾ।
ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਐਮਐਲ ਸਾਹਿਬ।
ਇੱਕ ਇੱਕ ਮਿੰਟ ਬੈਠ,
ਮੇਰਾ ਨਾਮ ਕੁਲਵੰਤ ਸਿੰਘ ਜੀ, ਗੁਰੂ ਸਾਹਿਬ ਬਲਾਕ।
ਇੱਕ ਮਿੰਟ ਜੀ, ਇੱਕ ਇੱਕ ਮਿੰਟ ਹੋਰ ਤੁਹਾਡਾ ਲੈਣਾ, ਬੈਠ ਜਾਓ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ। ਤੁਹਾਡੇ ਕੋਲੇ ਜਦੋਂ ਤੁਹਾਡੀਆਂ ਪੰਚਾਇਤਾਂ ਚੁਣੀਆਂ ਗਈਆਂ, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਨਰੇਗਾ ਦਾ ਕੰਮ ਹੋਣਾ ਹੈ, ਲੋਕਾਂ ਨੂੰ ਤੁਸੀਂ ਰੁਜ਼ਗਾਰ ਦੇਣਾ, ਆਪਣੇ ਪਿੰਡ ਦੇ ਕੰਮਾਂ ਕਾਰਾਂ ਵਿੱਚ ਉਹ ਤੋਂ ਆਪਣਾ ਫੈਸਲਾ ਲੈਣਾ। ਇਹ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਕਮਰੇ ਵਗੈਰਾ ਜਿਹੜੀ ਆਵਾਸ ਯੋਜਨਾ ਦੇ ਅਧੀਨ ਆਉਂਦੇ ਆ, ਉਹਦੇ ਵਿੱਚ ਵੀ ਤੁਸੀਂ ਲੋਕਾਂ ਨੇ ਉਹ, ਕਿਉਂਕਿ ਪਹਿਲਾਂ ਸਰਵੇ ਗਲਤ ਹੋ ਜਾਂਦੇ ਸੀ, ਤੁਸੀਂ ਧਿਆਨ ਰੱਖੋਗੇ, ਉਹਨਾਂ ਲੋਕਾਂ ਨੂੰ ਲੋੜ ਆ, ਉਹਦੇ ਵਿੱਚ ਤੁਸੀਂ ਹਿੱਸਾ ਪਾਓਗੇ। ਧਿਆਨ ਰੱਖਿਓ ਭਰਾਓ, ਚਾਹੇ ਕਿਸੇ ਦੀ ਪੈਨਸ਼ਨ ਵੱਜਣੀ ਹੁੰਦੀ ਹੈ, ਸਾਡੀ ਧੀ ਦਾ ਵਿਆਹ ਹੋ ਜਾਂਦਾ ਹੈ, ਸ਼ਗਨ ਦੀ ਸਕੀਮ ਆਉਣੀ ਹੈ, ਪੰਚਾਇਤ ਨੇ ਦਵਾਉਣੀ ਹੈ। ਸਾਰੇ ਜਿਹੜੇ ਛੋਟੇ ਵੱਡੇ ਕੰਮ ਆ ਪਿੰਡ ਦੀ ਪੰਚਾਇਤ ਤੋਂ ਚੱਲਦੇ ਆ। ਪਿੰਡਾਂ ਵਿੱਚ ਸਰਕਾਰ ਨੇ ਵੀ ਜਿਹੜੀਆਂ ਫਲਸ਼ਾਂ, ਪੈਖਾਨ ਪਖਾਨੇ ਜਿਹੜੇ ਉਹ ਬਣਾਏ ਗਏ ਐ, ਔਰ ਉਹ ਜਿਹੜੇ ਰਹਿੰਦੇ ਆ ਉਹ ਵੀ ਪੂਰੇ ਕਰਨੇ ਐ। ਉਹ ਉੱਨੀ ਨਵੰਬਰ ਚੌਵੀ ਤੋਂ ਸ਼ੁਰੂ ਹੋ ਕੇ ਤੇ ਦਸ ਸਤੰਬਰ ਦਸੰਬਰ ਵੀਹ ਸੌ ਚੌਵੀ ਤੱਕ ਸਮਾਪਤ ਹੋਣੀ ਹੈ। ਉਹਦੇ ਪਰਫਾਰਮੇ ਵਗੈਰਾ ਉਹਦੇ ਪਰਫਾਰਮੇ ਵਗੈਰਾ ਤੁਹਾਨੂੰ ਪੰਚਾਇਤਾਂ ਨੂੰ ਮਿਲਦੇ ਜਾਣਗੇ। ਸਾਰੇ ਲੋਕਾਂ ਨੂੰ ਇਨਸਾਫ ਕਰਨ ਦੀ ਤੁਸੀਂ ਯਤਨ ਕਰਨੇ ਆ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਮੁੱਖ ਮਹਿਮਾਨ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਔਰ ਉਹਨਾਂ ਦੇ ਨਾਲ ਸਾਡੇ ਐਮਐਲਏ ਸਾਹਿਬਾਨ ਸਰਦਾਰ ਫੌਜਾ ਸਿੰਘ ਸਰਾਰੀ ਸਾਹਿਬ, ਸ਼੍ਰੀ ਨਰੇਸ਼ ਕਟਾਰੀਆ ਜੀ, ਸ਼੍ਰੀ ਰਜਨੀਸ਼ ਦਹੀਆ ਜੀ ਔਰ ਸਮੁੱਚੀ ਪ੍ਰਸ਼ਾਸਨਿਕ ਅਧਿਕਾਰੀ ਔਰ ਵੱਖ-ਵੱਖ ਜ਼ਿਲ੍ਹੇ ਦੇ ਪਿੰਡਾਂ ਤੋਂ ਆਏ ਪੰਚ ਸਾਹਿਬਾਨ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਵਿੱਚ ਆਉਣ ਤੇ ਮੈਂ ਤੁਹਾਡਾ ਜੀ ਆਇਆਂ ਵੀ ਕਹਿੰਦਾ ਔਰ ਤੁਹਾਡਾ ਧੰਨਵਾਦ ਵੀ ਕਰਦਾ। ਔਰ ਅੱਜ ਦਾ ਸਮਾਗਮ ਸਿਰੇ ਚੜਾਉਣ ਲਈ ਜਿੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਬਹੁਤ ਵਧੀਆ ਕੰਮ ਕੀਤਾ, ਉੱਥੇ ਸਾਡੀ ਪ੍ਰੈਸ ਨੇ ਵਾਲੇ ਵੀਰਾਂ ਨੇ ਵੀ ਬੜੀ ਵੱਡੀ ਗਿਣਤੀ ਵਿੱਚ ਪਹੁੰਚ ਕੇ ਇਸ ਪ੍ਰੋਗਰਾਮ ਨੂੰ ਸਿਰੇ ਚੜਾਇਆ। ਸੋ ਮੈਂ ਸਮੁੱਚੀ ਪ੍ਰੈਸ ਦਾ ਸਤਿਕਾਰ ਕਰਦਾ ਔਰ ਤੁਹਾਨੂੰ ਸਭ ਨੂੰ ਅੱਜ ਦੇ ਇਸ ਮੁਬਾਰਕ ਦਿਨ ਤੇ ਜਿੰਨੇ ਵੀ ਮੈਂਬਰ ਸਾਹਿਬਾਨ ਚੁਣ ਕੇ ਆਏ ਹੋ, ਬਹੁਤ ਬਹੁਤ ਵਧਾਈ ਹੋਵੇ। ਤੁਹਾਡਾ ਸਭ ਦਾ ਧੰਨਵਾਦ ਕਰਦਾ ਔਰ ਇਸੇ ਦੇ ਨਾਲ ਹੀ ਜਿਹੜਾ ਫੰਕਸ਼ਨ ਸਮਾਪਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।